ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਜੈਲਦਾਰ ਘਰਾਟ। ਸੋ ਦੋਸਤੋ, ਜਿੱਦਾਂ ਆਪ ਸਭ ਨੂੰ ਪਤਾ ਹੀ ਹੈ, ਪੰਜਾਬ ਦੀ ਧਰਤੀ ਖੇਡਾਂ, ਗਿੱਧਿਆਂ, ਚਾਵਾਂ ਦੀ ਧਰਤੀ ਹੈ। ਉਸੇ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਹਰ ਦਿਨ ਵੱਡੇ ਵੱਡੇ ਕਬੱਡੀ ਕੱਪਾਂ ਦਾ ਜ਼ਿਕਰ ਹੁੰਦਾ ਆ ਰਿਹਾ। ਹੁਣ ਫਰਵਰੀ ਮਹੀਨੇ ਦੇ ਵਿੱਚ ਇੱਕ ਬਹੁਤ ਵੱਡਾ ਕਬੱਡੀ ਕੱਪ ਜਿਹੜਾ ਹੋਣ ਜਾ ਰਿਹਾ ਹੈ, ਜਿੱਥੋਂ ਦੇ ਪ੍ਰਬੰਧਕ, ਮੁੱਖ ਪ੍ਰਬੰਧਕ ਡਾਕਟਰ ਮੱਘਰ ਸਿੰਘ ਜੀ ਸਿਹਾਲ ਸਾਡੇ ਨਾਲ ਨੇ। ਉਹ ਕਬੱਡੀ ਕੱਪ ਬਾਰੇ ਆਪਾਂ ਜਾਣਕਾਰੀ ਜਿਹੜੀ ਉਹਨਾਂ ਤੋਂ ਹਾਸਲ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਡਾਕਟਰ ਸਾਹਿਬ, ਜਿਹੜਾ ਇਹ ਟੂਰਨਾਮੈਂਟ ਤੁਸੀਂ ਕਰਵਾ ਰਹੇ ਹੋ, ਕਿੰਨੀ ਤਰੀਕ ਨੂੰ ਹੋਣ ਜਾ ਰਿਹਾ?
1 ਫਰਵਰੀ 2025।
1 ਫਰਵਰੀ 2025, ਯਾਨੀ ਕਿ 1 ਫਰਵਰੀ ਨੂੰ ਜਿਹੜਾ ਵੱਡਾ ਕਬੱਡੀ ਕੱਪ ਸਿਹਾਲ ਪਿੰਡ ਦੇ ਵਿੱਚ ਹਾਂ, ਪਿਛਲੇ ਸਾਲ ਵੀ ਜਿਹੜਾ 1 ਫਰਵਰੀ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ।
ਸੇਮ ਡੇਟ ਆ, ਸੇਮ ਡੇਟ ਪਿਛਲੇ ਸਾਲ।
ਡਾਕਟਰ ਸਾਹਿਬ, ਇਸ ਵਾਰ ਕਿੰਨੇ ਪ੍ਰਾਈਜ਼ ਰੱਖੇ ਆ ਫਿਰ?
2,25,000 ਤੇ 1.75 ਲੱਖ।
ਯਾਨੀ ਕਿ ਪਹਿਲਾ ਪ੍ਰਾਈਜ਼ ਆ ਜਿਹੜਾ 2,25,000 ਰੁਪਈਆ, ਜਿਹੜਾ ਸੈਕੰਡ ਪ੍ਰਾਈਜ਼ ਆ ਉਹ 1,75,000 ਰੁਪਈਆ ਜਿਹੜਾ ਦਿੱਤਾ ਜਾਵੇਗਾ। ਬੈਸਟਾਂ ਨੂੰ ਕੀ ਦੇਣਾ ਜੀ?
ਹਾਰਲੇ ਜੀ।
ਬੈਸਟਾਂ ਨੂੰ Harley David motorcycle.
Brand new.
Brand new, ਨਵੇਂ ਮੋਟਰਸਾਈਕਲ ਹਾਰਲੇ ਜਿਹੜੇ ਦਿੱਤੇ ਜਾਣਗੇ। ਬਹੁਤ ਵੱਡੀ ਗੱਲ ਆ, ਕਿਉਂਕਿ ਪਿਛਲੇ ਸਾਲ ਵੀ ਵੱਡੇ ਵੱਡੇ ਜਿਹੜੇ ਖਿਡਾਰੀ ਇਸ ਕਬੱਡੀ ਕੱਪ ਦੇ ਉੱਤੇ ਖੇਡੇ ਨੇ, ਇਸ ਵਾਰ ਵੀ ਇੱਕ ਵੱਡੇ ਰਿਕਾਰਡ ਜਿਹੜੇ ਬਣਨ ਜਾ ਰਹੇ ਨੇ ਸਿਹਾਲ ਕਬੱਡੀ ਕੱਪ ਦੇ ਉੱਤੇ। ਡਾਕਟਰ ਸਾਹਿਬ, ਜਿੱਦਾਂ ਪਿਛਲੇ ਸਾਲ ਇਕੱਠ ਜਿਹੜਾ ਜ਼ਿਆਦਾ ਹੋ ਗਿਆ ਸੀਗਾ, ਯਾਨੀ ਕਿ ਹਰ ਸਾਲ ਵੱਡੇ ਵੱਡੇ ਇਕੱਠ ਹੁੰਦੇ ਆ, ਇਸ ਵਾਰ ਇੱਕ ਦਰਸ਼ਕਾਂ ਦੇ ਲਈ ਬੈਠਣ ਦੇ ਲਈ ਖਾਸ ਪ੍ਰਬੰਧ ਹੋਣਾ ਚਾਹੀਦਾ ਫਿਰ, ਪਹਿਲਾਂ ਨਾਲੋਂ ਵੀ ਵੱਧ ਕੇ। ਪਹਿਲਾਂ ਵੀ ਹੋਇਆ ਵੈਸੇ ਤੇ, ਇਸ ਵਾਰ ਥੋੜ੍ਹਾ ਜਿਹਾ ਉਸ ਤੋਂ ਵੀ ਵੱਧ ਕੇ ਹੋਣਾ ਚਾਹੀਦਾ।
ਨਹੀਂ, ਦਰਸ਼ਕਾਂ ਦੀ ਮੁੱਖ ਰੱਖਦੇ ਹੋਏ ਪੂਰੇ ਆਪਣੇ 4 ਕਿੱਲੇ ਆਪਾਂ ਵਿਹਲੇ ਪਹਿਲਾਂ ਹੀ ਕਰਤੇ ਹੁਣ।
ਠੀਕ ਹੈ ਜੀ।
ਗਊਸ਼ਾਲਾ ਨੂੰ ਲਾ ਦੇਣੇ ਹੁਣ ਵੱਢਣ।
ਠੀਕ ਹੈ ਜੀ।
ਠੀਕ ਹੈ। ਬਾਕੀ ਜਿਹੜਾ ਗਰਾਊਂਡ ਦੇ ਆਲੇ ਦੁਆਲੇ ਜੇ ਬੈਠਣ ਦੀਆਂ ਨੇ ਜਿਹੜੀਆਂ ਟਰਾਲੀਆਂ ਨੇ, ਉਹ ਵੱਧ ਤੋਂ ਵੱਧ ਜਿੰਨੀਆਂ ਆਉਂਦੀਆਂ ਨੇ। ਵੈਸੇ ਪਿਛਲੀ ਵਾਰੀ ਵੀ ਆਪਾਂ ਜਿੰਨੀਆਂ ਆਈਆਂ ਨੇ, ਜਿੰਨੀਆਂ ਮਿਲੀਆਂ ਨੇ, 16 ਮਿਲੀਆਂ ਤੇ ਉਹ ਲਿਆਂਦੀਆਂ। ਐਤਕੀ 22 ਲੱਗਦੀਆਂ ਨੇ, ਪੂਰੇ ਗਰਾਊਂਡ 'ਚ 22 ਦੀ 22 ਬੁੱਕ ਕਰਤੀ।
ਬਹੁਤ ਚੰਗੀ ਗੱਲ ਹੈ। ਡਾਕਟਰ ਸਾਹਿਬ, ਇੱਕ ਹੋਰ ਵੀ ਗੱਲ ਆ ਹਨਾ, ਜਿੱਦਾਂ ਜਲਾਲਪੁਰੀਆ ਪਾਲਾ ਦੁਨੀਆ ਦਾ ਇੱਕ ਬ੍ਰਾਂਡ ਖਿਡਾਰੀ ਆ, ਉਹਦੀ ਪਿਛਲੇ ਸਾਲ ਇਹ ਟੂਰਨਾਮੈਂਟ ਦੇ ਉੱਤੇ ਐਂਟਰੀ ਹੋਈ ਤੇ ਦੁਨੀਆ ਨੇ ਵੱਖੋ ਵੱਖਰਾ ਜਿਹੜਾ ਉਹਨੂੰ ਪਿਆਰ ਦਿੱਤਾ। ਉਸ ਤੋਂ ਪਿਛਲੇ ਸਾਲ ਬੱਗਿਆਂ ਦਾ, ਯਾਨੀ ਕਿ ਦੁੱਲਾ, ਇਹ ਕਬੱਡੀ ਕੱਪ ਦੇ ਉੱਤੇ ਜਿਹੜਾ ਪਹਿਲੀ ਐਂਟਰੀ ਪਾਈ ਉਸ ਖਿਡਾਰੀ ਨੇ ਵੀ। ਇਸ ਵਾਰ ਫਿਰ ਇੱਕ ਪਹਿਲੀ ਐਂਟਰੀ ਕੌਣ ਪਾਉਣ ਜਾ ਰਿਹਾ ਕੋਈ?
ਐਤਕੀ ਆਪਣੇ ਏਰੀਏ 'ਚ ਇੱਧਰ ਬਾਕੀ ਤਾਂ ਸਾਰੇ ਖੇਡਣਗੇ।
ਠੀਕ ਹੈ ਜੀ।
ਪਾਲੇ ਨੇ ਵੀ ਆਉਣਾ, ਦੁੱਲੇ ਨੇ ਵੀ ਆਉਣਾ, ਸਾਰੀ, ਚਲੋ ਸਾਰੀ ਕਰੀਮ ਨੇ ਆਉਣਾ, ਪਲੇਅਰ ਤਾਂ ਸਾਰੇ ਹੀ ਨੇ ਟੋਟਲੀ।
ਠੀਕ ਹੈ ਜੀ।
ਜਿੰਨੇ ਵਧੀਆ ਤੋਂ ਵਧੀਆ ਖੇਡਣਾ। ਬਸ ਆਪਣੇ ਏਰੀਏ ਦੇ ਵਿੱਚ ਜੇ ਗੋਪੀ ਫਰੰਦੀਪੁਰੀਆ ਨਹੀਂ ਖੇਡਿਆ, ਬਸ ਉਹ ਲੈ ਕੇ ਆਉਣਾ।
ਵੈਰੀ ਗੁੱਡ। ਦੁਨੀਆ ਦਾ ਮਹਾਨ ਖਿਡਾਰੀ ਤੇ ਗੋਪੀ ਫਰੰਦੀਪੁਰੀਆ, ਜਿਹੜੇ ਖਿਡਾਰੀ ਦੀ ਦੁਨੀਆ ਸਭ ਤੋਂ ਵੱਧ ਫੈਨ ਆ ਅੱਜ ਦੇ ਟਾਈਮ ਦੇ ਵਿੱਚ, ਹਨਾ, ਤੇ ਉਹ ਖਿਡਾਰੀ ਵੀ ਡਾਕਟਰ ਸਾਹਿਬ ਕਹਿੰਦੇ ਵੀ ਇਸ ਕਬੱਡੀ ਕੱਪ ਦੇ ਉੱਤੇ ਵਿਸ਼ੇਸ਼ ਤੌਰ ਤੇ ਪਹੁੰਚ ਰਿਹਾ। ਡਾਕਟਰ ਸਾਹਿਬ, ਤੁਸੀਂ ਨੇ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ thank you.
ਧੰਨਵਾਦ ਸਿੰਘ।
Thank you.